ਜਗਿੰਦਰ ਬਾਤਿਆ ਜੀ ਸਾਡੀ ਇਹ ਜੋ ਮਟੀਰੀਅਲ ਜਮਾ ਬਿਲਕੁਲ ਨਹੀਂ ਪਿਆ ਹੱਥ ਪਤਾ ਸਿਆਮਾ ਕੋ ਪੁਰਦੀ ਆ ਪੱਟੀ ਜਾਓ ਜੀ ਆ ਲੋ ਆ ਲੋ ਬਿਲਕੁਲ ਚੀਪ ਕੁਆਲਿਟੀ ਦਾ ਮਾਲ ਲੱਗਿਆ ਹੋਇਆ ਹੈ ਜੀ ਬਿਲਕੁਲ ਲੋ ਕੁਆਲਿਟੀ ਦਾ ਚਾਹ ਹੱਥਾਂ ਨਾਲ ਪੱਟੀ ਜਾਓ ਇਹਨੂੰ ਬਿਲਕੁਲ ਖਤਮ ਕੁਆਲਿਟੀ ਦਾ ਮਾਲ ਆ ਕੋਈ ਲੋਕ ਨੇ ਕੋਸ਼ਿਸ਼ ਕਲੀ ਬਜਰੀ ਆ ਜਮਾ ਖਤਮ ਹੈ ਜੀ ਤਾਂ ਮੈਂ ਹਾਈ ਨਹੀਂ ਚੱਜਦੇ ਜਿਸ ਬਣਾ ਨਹੀਂ ਨੀਗਾ ਤਾਂ ਤੇਰੇ ਪਾ ਕੇ ਸਿਰਕ ਜੇ ਬਿਰਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬ੍ਰਿੰਦਰ ਕੁਮਾਰ ਹੈ ਜੀ ਤੇ ਮੈਂ ਮਹਾਨ ਕਲੋਨੀ ਚ ਇਸ ਹਮਲੇ ਦਾ ਰਹਿਣ ਵਾਲਾ ਮੈਂ ਜੀ ਤੇ ਪਹਿਲਾਂ ਤਾਂ ਇਸ ਰੋਡ ਨੂੰ ਬਣਾਉਣ ਲੱਗੇ ਇਹਨਾਂ ਨੇ ਬਹੁਤ ਪਰੇਸ਼ਾਨੀਆਂ ਕੀਤੀਆਂ ਨਗੀਆਂ ਕਾਫੀ ਟਾਈਮ ਦੇ ਅਸੀਂ ਐਪਲੀਕੇਸ਼ਨ ਆ ਦਿੰਦੇ ਆ ਰਹੇ ਸੀ ਰੋਡ ਬਣਾਇਆ ਤੇ ਜਦੋਂ ਹੁਣ ਰੋਡ ਬਣਾਇਆ ਤਾਂ ਬਿਲਕੁਲ ਜ਼ੀਰੋ ਕੁਆਲਿਟੀ ਦਾ ਤੁਸੀਂ ਆਪ ਦੇਖ ਲਓ ਇਹ ਹੱਥਾਂ ਨਾਲ ਭੁੱਲ ਰਿਹਾ ਜੀ ਹੈ ਬਿਲਕੁਲ ਲੋਕ ਕੁਆਲਿਟੀ ਮਟੀਰੀਅਲ ਆਇਆ ਹੋਇਆ ਤੇ ਇਸ ਚੀਜ਼ ਤੇ ਨਾ ਤਾਂ ਕਿਸੇ ਪ੍ਰਸ਼ਾਸਨ ਦਾ ਧਿਆਨ ਆ ਨਾ ਪਾਣੀ ਦੀ ਨਿਕਾਸੀ ਬਾਰੇ ਨਾ ਕਿਸੇ ਚੀਜ਼ ਬਾਰੇ ਇਸ ਰੋਡ ਨੂੰ ਧਿਆਨ ਰੱਖ ਕੇ ਕੁਝ ਨਹੀਂ ਬਣਾਇਆ ਗਿਆ ਜੀ ਠੀਕ ਹੈ ਇਹ ਜਦੋਂ ਇਹ ਤਿਆਰ ਹੋ ਰਹੀ ਸੀ ਸੜਕ ਉਦੋਂ ਤੁਸੀਂ ਦੇਖਿਆ ਸੀ ਮਟੀਰੀਅਲ ਕਿਵੇਂ ਪਾਇਆ ਸੀ ਕਿਵੇਂ ਮਟੀਰੀਅਲ ਇਹਨਾਂ ਨੇ ਕਾਲੀ ਕਾਲੀ ਚ ਨਿਵੇੜਿਆ ਜੀ ਜਿਹੜਾ ਜ ਮਟੀਰੀਅਲ ਹੈ ਇਹਨਾਂ ਦੇ ਹੱਥ ਸੀ ਸੀਗਾ ਇਹਨਾਂ ਨੇ ਚੱਕ ਕੇ ਲਾਤਾ ਆ ਤਾਂ ਕਿ ਖਾਣਾ ਪੂਰਤੀ ਕਰੀਏ ਖਾਣਾ ਪੂਰਤੀ ਹੈ ਕਰੀ ਹੋਈ ਹੈ ਜੀ ਤੁਹਾਨੂੰ ਦੇਖ ਕੇ ਹੀ ਪਤਾ ਚੱਲ ਰਿਹਾ ਬਿਲਕੁਲ ਬਿਲਕੁਲ ਜ਼ੀਰੋ ਕੁਆਲਿਟੀ ਦਾ ਮਾਰ ਲਗਾਇਆ ਹੋਇਆ ਅਸੀਂ ਖੁਦ ਇਹ ਗੱਲ ਕਹਿ ਰਹੀ ਸੀ ਦੇਖ ਕੇ ਵੀ ਇਹ ਰੋਡ ਅਗਰ 2 ਮਹੀਨੇ ਕੱਢ ਜਾਵੇ ਨਾ ਤਾਂ ਬਹੁਤ ਵੱਡੀ ਗੱਲ ਆ ਇਹ ਇਹਨਾਂ ਦਾ ਪਾਣੀ ਦੀ ਨਿਕਾਸੀ ਕਿਸੇ ਪਾਸੇ ਦੀ ਜੇ ਅਗਰ 1ਵੀਂ ਆ ਦੋਵੀਂ ਆਗੇ ਨਾ ਤਾਂ ਇਹ ਮਰੋੜ ਦੁਬਾਰੇ ਪਹਿਲਾਂ ਵਾਂਗੂ ਖਰਾਬ ਹੋ ਜਾਣਾ ਹੈ। ਇਹ ਤਾਂ ਸਰਕਾਰ ਦੇ ਪੈਸੇ ਦੀ ਬੇਫਜ਼ੂਲੀ ਹੈ ਬਿਲਕੁਲ ਇਹ ਤਾਂ ਖੁਦ ਕਹ ਰਹੇ ਜੀ ਅਸੀਂ ਸਭ ਟੈਕਸ ਪੇ ਕਰ ਦਾਂਗੇ ਲੇਕਿਨ ਸਾਡੇ ਟੈਕਸ ਦਾ ਆ ਨਤੀਜਾ ਦਿਖਾ ਰਹੇ ਨੇ ਸਾਨੂੰ। ਤੇ ਇਹ ਚ ਗਲਤੀ ਕੀ ਠੇਕੇਦਾਰ ਦੀ ਮੰਨਦੇ ਹੋ ਕਿਵੇਂ ਮੰਨ? ਇਹ ਇਹਦੀ ਇਹਦੀ ਕਾਰਵਾਈ ਤਾਂ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਨਾ ਪਤਾ ਲੱਗ ਜੂਗਾ ਵੀ ਕਿਸੇ ਠੇਕੇਦਾਰ ਨੇ ਕਰਿਆ ਹੋਇਆ ਜਾਂ ਕਿਸ ਨੇ ਕਰਿਆ ਹੋਇਆ ਇਹ। ਤੁਸਾਂ ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਕਹਿੰਨੇ ਜੀ ਵੀ ਇਸ ਸੰਬੰਧੀ ਕਾਰਵਾਈ ਕਰੀ ਜਾਵੇ ਨਾ ਪ੍ਰੋਪਰ ਜਿਹੜੀ ਖਾਣਾ ਪੂਰਤੀਆਂ ਕਰਕੇ ਗਏ ਨੇਗੇ ਇਹ ਉਹ ਤੇ ਕਾਰਵਾਈ ਕਰਕੇ ਦੇਖੋ ਵੀ ਹਾਂ ਵੀ ਕੀ ਦੀ ਗਲਤੀ ਹੈ ਕਿਨੇ ਮਟੀਰੀਅਲ ਘਟਿਆ ਲਗਾਇਆ ਹੈ ਜਾਂ ਇਹ ਚ ਕਿਨੇ ਕੀ ਘਟਾ ਲਗ ਰਿਹਾ ਸ਼੍ਰੀਆਮ ਘਟਾਲੇ ਵਾਲਾ ਕੰਮ ਹੈ ਜੀ ਇਹ ਠੀਕ ਹੈ ਕੁਝ ਕੀ ਨਾਮ ਹੈ ਤੁਹਾਡਾ ਲਾਭ ਸਿੰਘ ਜੀ ਕਿਹੜਾ ਪਿੰਡਾ ਤੁਹਾਡਾ ਪਿੰਡ ਜਗਿੰਦਰ ਬਾਤੀ ਜੀ ਜ਼ਿਲ੍ਹਾ ਸਭਰੂਰ ਪਹਨ ਗੜਾ ਠੀਕ ਹੈ ਬਾਪੂ ਜੀ ਤੁਹਾਡੇ ਏਰੀਆ ਚ ਸੜਕ ਦਾ ਕੰਮ ਹੋਇਆ ਕਈ ਸਾਲਾਂ ਬਾਅਦ ਕਿਵੇਂ ਦੀ ਸੜਕ ਇਹ 20 ਸਾਲਾਂ ਬਾਅਦ ਹੋਇਆ ਜੀ ਇਹ ਕਿਵੇਂ ਦੀ ਬਣੀ ਐ ਸੜਕ ਵੇਕਾਰਾ ਜੀ ਜਮਾ ਬਿਲਕੁਲ ਖਤਮ ਐ ਤਾਂ ਅਸੀਂ ਦੇਖਿਆ ਤੁਸੀਂ ਤਸਵੀਰਾਂ ਵਿੱਚ ਸੜਕ ਵੀ ਖੁਰੇਦ ਕੀ ਦਿਖਾਈ ਐ ਵੀ ਕਿ ਹੱਥਾਂ ਨਾਲੇ ਭਰ ਰਹੀ ਐ ਸੜਕ ਇਹਦਾ ਪੂਆ ਹੀ ਜਾਂਦੇ ਨੌਹਾਂ ਨਾਲੇ ਜਾਂਦੀ ਐ ਸੜਕ ਤਾਂ ਪੱਟੀ ਵੀ ਨਹੀਂ ਜਾਂਦੀ ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ ਤੀਜਾ ਦਿਨੇ ਹੋਇਆ ਬਾ ਤੀਜਾ ਦਿਨੇ ਹੋਇਆ ਯਾਰ ਹੋਰ ਤੀਜਾ ਦਿਨ ਹੋਇਆ ਇਹਨੂੰ ਮੜੀ ਲੱਗਦਾ ਵੀ ਜਿਹੜੀ ਸੜਕ ਐ ਇਹ ਇਹ ਬਾਰਿਸ਼ ਦੀ ਮਾਰ ਚ ਲੁੱਗੀ ਪਹ ਚੱਲੇ ਨਹੀਂ ਸਕਦੀ ਜੀ ਇਹ ਇਹਦਾ ਕੁੱਤੇ ਦੇ ਮੂਤਾ ਤਾ ਉਖੜ ਜੂਗੀ ਤਾਂ ਲੱਗਦਾ ਨਹੀਂ ਲੰਮਾ ਸਮਾਂ ਲੱਗਣਾ ਨਹੀਂ ਜੀ ਹਾਇ ਜ ਸਮਾਂ ਨਹੀਂ ਐ ਇਹਦੇ ਚ ਕੀ ਕੀ ਮੰਗ ਕੀ ਕਰਦੇ ਹੋ ਮੰਗ ਕੇ ਤਾਂ ਦੁਬਾਰਾ ਲੱਕ ਪੈਣੀ ਕਿਹਦੀ ਠੀਕ ਹੈ ਜਦੋਂ ਸੜਕ ਪੈ ਰਹੀ ਸੀ ਤੁਸੀਂ ਦੇਖ ਰਹੇ ਸੀ ਆਪਦੇ ਹਾਲੇ ਉਰੀ ਤੇ ਸੀ ਅੱਛਾ ਤਾਂ ਕਿਹਾ ਨਹੀਂ ਕਿਹਾ ਠੇਕੇਦਾਰ ਸੁਣੀ ਨਹੀਂ ਸਾਡੀ ਸੁਣਦੇ ਨਹੀਂ ਠੇਕੇਦਾਰ ਸੁਣੀ ਨਹੀਂ ਸਾਡੀ ਅੱਛਾ